ਅੱਜ ਆਪਾਂ ਪਹੁੰਚੇ ਹੋਏ ਹਾਂ ਪਿੰਡ ਮੱਦਰ ਮਥਰਾ ਭਾਗੀ, ਜ਼ਿਲ੍ਹਾ ਤਰਨਤਾਰਨ, ਅਮਰਕੋਟ ਦੇ ਕੋਲ ਤਕਰੀਬਨ 7-8 ਕਿਲੋਮੀਟਰ ਦੂਰ ਹੈਗਾ। ਇੱਥੇ ਇਸ ਕੰਪਨੀ ਦਾ ਲੱਗਿਆ ਹੋਇਆ ਏਸੀ। ਹਮੇਸ਼ਾ ਜਿਹੜੀ ਵੀ ਕੰਪਨੀ ਏਸੀ ਬਣਾਉਂਦੀ ਹੈ ਨਾ, ਉਹ ਕਦੀ ਵੀ ਏਸੀ ਮਾੜਾ ਨਹੀਂ ਬਣਾਉਂਦੀ ਹੈਗੀ। ਮਟੀਰੀਅਲ ਤੇ ਡਿਪੈਂਡ ਕਰਦਾ, ਤੁਸੀਂ ਜਿਵੇਂ ਦੇ ਪੈਸੇ ਲਾਉਣੇ ਆ ਉਵੇਂ ਦਾ ਮਟੀਰੀਅਲ ਕੰਪਨੀ ਲਾ ਕੇ ਭੇਜਦੀ ਹੈ। ਗਲਤੀ ਕੀ ਹੁੰਦੀ ਹੈ? ਗਲਤੀ ਸਾਡੇ ਵਿੱਚ ਹੁੰਦੀ ਆ, ਜਿਹੜੇ ਬੰਦੇ ਰਿਪੇਅਰ ਕਰਦੇ ਆ। ਹੁਣ ਕਮੀ ਪੇਸ਼ੀ ਇਸ ਏਸੀ ਦੇ ਵਿੱਚ ਕੀ ਸੀ? ਜਦੋਂ ਦਾ ਏਸੀ ਲੱਗਿਆ, ਗਰੰਟੀ ਦੇ ਵਿੱਚ ਇਸ ਏਸੀ ਦੀ ਗੈਸ ਲੀਕ ਹੋ ਜਾਂਦੀ ਸੀ। ਮਕੈਨਿਕ ਆਉਂਦੇ ਸੀ, ਗੈਸ ਭਰ ਜਾਂਦੀ, ਲੀਕੇਜ ਲੱਭਦੇ ਨਹੀਂ। ਤਿੰਨ ਚਾਰ ਵਾਰੀ ਇਹਨਾਂ ਦੇ ਕਹਿਣ ਦੇ ਮੁਤਾਬਕ ਇਸ ਏਸੀ ਦੇ ਵਿੱਚ ਗੈਸ ਭਰਾਈ ਗਈ ਆ। ਉਸ ਤੋਂ ਬਾਅਦ 'ਚ ਫਿਰ ਇਹਨਾਂ ਕੋਈ ਮਕੈਨਿਕ ਸੱਦਿਆ, ਉਹ ਗੈਸ ਪਾ ਗਿਆ, ਐਰਰ ਦੇ ਰਿਹਾ ਸੀਗਾ। ਐਰਰ ਦੇਣ ਦਾ ਰੀਜ਼ਨ ਕੀ ਹੈਗਾ? ਉਹ ਜਿਹੜਾ ਸੈਂਸਰ ਸੀਗੇ, ਉਹ ਸਾਈਡ ਤੇ ਕਰ ਦਿੱਤੇ ਇਨਡੋਰ ਕੋਇਲ ਦੇ। ਹੁਣ ਜੇ ਆਪਾਂ ਕੰਪਨੀ ਦਾ ਗੁਨਾਹ ਕੱਢੀ ਜਾਵਾਂਗੇ ਤੇ ਕੰਪਨੀ ਇਹਦੇ ਵਿੱਚ ਕੀ ਕਰੇਗੀ? ਕਮੀਆਂ ਸਾਡੇ ਵਿੱਚ ਹੁੰਦੀਆਂ ਨੇ, ਸਾਨੂੰ ਆਪਦੀਆਂ ਕਮੀਆਂ ਦੇ ਵਿੱਚ ਸੁਧਾਰ ਕਰਨਾ ਚਾਹੀਦਾ। ਜਿਵੇਂ ਕਹਿ ਦਈਏ, ਹੱਥ ਨਾ ਪਹੁੰਚੇ ਤੇ ਥੂਹ ਕੌੜੀ, ਗੱਲ ਉਹੀ ਹੋ ਜਾਂਦੀ ਵੀ ਆਪਾਂ ਕੰਪਨੀ ਨੂੰ ਬਦਨਾਮ ਕਰਨ ਵਾਸਤੇ ਕੰਪਨੀਆਂ ਦਾ ਨਾਂ ਲੈਣ ਲੱਗ ਪੈਂਦੇ ਆ ਵੀ ਮਤਲਬ ਕੀ ਹੈਗਾ ਵੀ ਇਹ ਕੰਪਨੀ ਮਾੜੀ ਆ, ਉਹ ਚੀਜ਼ ਮਾੜਾ। ਮਾੜਾ ਕੁਛ ਨਹੀਂ ਹੈ, ਗਲਤੀਆਂ ਸਾਡੇ ਵਿੱਚ, ਉਹ ਸੁਧਾਰਨ ਦੀ ਲੋੜ ਹੈ। ਹੁਣ ਇਸ ਪਿੰਡ ਦੇ ਵਿੱਚ ਜਿਹੜਾ ਲੱਗਿਆ ਏਸੀ, ਆਪਾਂ ਤਕਰੀਬਨ ਲਗਭਗ 70 ਕਿਲੋਮੀਟਰ ਦਾ ਸਫ਼ਰ ਕਰਕੇ ਇੱਥੇ ਆਏ ਆ ਤੇ 3-4 ਘੰਟੇ ਹੋ ਗਏ ਆਪਾਂ ਨੂੰ ਏਸੀ ਰਿਪੇਅਰ ਕਰਦਿਆਂ ਨੂੰ। ਏਸੀ ਬਿਲਕੁਲ A1 cooling ਕਰਦਾ ਪਿਆ, ਗੈਸ ਵਗੈਰਾ ਸਾਰੀ ਉਹੀ ਸੀਗੀ। ਤੇ ਇਹ ਚੀਜ਼ਾਂ ਜਿਹੜੀਆਂ ਨੇ, ਉਹ ਕਿਤੇ ਨਾ ਕਿਤੇ ਕੋਈ ਨਾ ਕੋਈ ਨੁਕਸਾਨ ਕਸਟਮਰ ਦਾ ਕਰਦੀਆਂ ਨੇ। ਏਸੀ ਤੁਸੀਂ ਵੇਖ ਲਓ, puri ਪਾਵਰ ਦੇ ਵਿੱਚ ਚੱਲਦਾ ਪਿਆ।